ਮਾਈਕ ਤੇ ਮਾਈਕ ਪਕੜਦਿਆਂ ਸਾਰ ਉਹਨੇ ਇੱਕ ਗੱਲ ਆਖੀ, ਕਹਿੰਦਾ ਅਫਗਾਨਿਸਤਾਨ ਦੇ ਲੋਕ ਆਜ਼ਾਦੀ ਮੰਗਦੇ ਨੇ। ਇੰਡੀਅਨ ਡੌਗਸ, ਭਾਰਤੀ ਕੁੱਤੇ, Indian dogs also ask for the freedom. ਭਾਰਤੀ ਕੁੱਤਿਆਂ ਨੇ ਵੀ ਆਜ਼ਾਦੀ ਦੀ ਮੰਗ ਕੀਤੀ ਸੀ, ਉਹਨਾਂ ਨੇ ਵੀ ਬਗਾਵਤਾਂ ਕੀਤੀਆਂ ਸਨ। ਬਦਲੇ ਦੇ ਵਿੱਚ ਮੈਂ ਉਹਨਾਂ ਨੂੰ ਜਲਿਆਂ ਵਾਲੇ ਬਾਗ ਦਾ ਸਾਕਾ ਦਿੱਤਾ। ਸਾਡੇ ਦੇਸ਼ ਦੀ ਸਰਕਾਰ ਮੈਨੂੰ ਆਗਿਆ ਦੇਵੇ, ਅਫਗਾਨਿਸਤਾਨ ਮੈਨੂੰ ਭੇਜੇ, ਮੈਂ ਅਫਗਾਨਿਸਤਾਨ ਦੇ ਕੱਲੇ ਕੱਲੇ ਸ਼ਹਿਰ ਨੂੰ, ਕੱਲੇ ਕੱਲੇ ਨਗਰ ਨੂੰ, ਕੱਲੇ ਕੱਲੇ ਪਿੰਡ ਨੂੰ ਜਲਿਆਂ ਵਾਲਾ ਬਾਗ ਬਣਾ ਕੇ ਰੱਖ ਦਿਆਂਗਾ। ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਸਾਰਾ ਜਿਹੜਾ ਹਾਲ ਸੀ ਉਹ ਤਾੜੀਆਂ ਦੀ ਗੜਗੜਾਹਟ ਨਾਲ ਗੂੰਜ ਉੱਠਿਆ। ਮਾਈਕਲ ਅਡਵਾਇਰ ਹੋ ਗਿਆ ਚੌੜਾ ਕਿ ਸ਼ਾਇਦ ਮੇਰੀ ਗੱਲ ਸਾਰਿਆਂ ਨੂੰ ਚੰਗੀ ਲੱਗੀ ਆ। ਉਸ ਤਾੜੀਆਂ ਦੀ ਗੜਗੜਾਹਟ ਦੇ ਵਿੱਚੋਂ ਭੀੜ ਨੂੰ ਚੀਰਦਾ ਹੋਇਆ ਸਰਦਾਰ ਊਧਮ ਸਿੰਘ ਬਿਲਕੁਲ ਸਟੇਜ ਤੇ ਲਾਗੇ ਆ ਗਿਆ। ਮਾਈਕਲ ਅਡਵਾਇਰ ਨੇ ਤੱਕਿਆ ਇਸ ਨੌਜਵਾਨ ਨੂੰ, ਕਹਿੰਦਾ, "Yes, young man, what is your question? What is your query? How may assist you? ਤੇਰਾ ਕੀ ਸਵਾਲ ਹੈ? ਮੈਂ ਤੇਰੀ ਕਿਵੇਂ ਮਦਦ ਕਰ ਸਕਦਾ ਹਾਂ?" ਸਰਦਾਰ ਊਧਮ ਸਿੰਘ ਕਹਿੰਦਾ, "Sir, can you please repeat whatever you said just recently? Sir, ਤੁਸੀਂ ਜਿਹੜੀਆਂ ਗੱਲਾਂ ਹੁਣੇ ਕੀਤੀਆਂ, ਇਹਨੂੰ ਦੁਬਾਰਾ ਕਹਿ ਸਕਦੇ ਹੋ?" ਉਹ ਹੰਕਾਰ ਉਹਦਾ ਦੁੱਗਣਾ ਹੋ ਗਿਆ ਤੇ ਤਾੜੀਆਂ ਫੇਰ ਵੱਜਣ ਲੱਗ ਪਈਆਂ ਕਿ ਸ਼ਾਇਦ ਇਸ ਜਵਾਨ ਨੂੰ ਇਹਦਾ ਕਿਹਾ ਹੋਇਆ ਭਾਸ਼ਣ ਬੜਾ ਚੰਗਾ। ਪਰ ਅਡਵਾਇਰ ਨੂੰ ਨਹੀਂ ਸੀ ਪਤਾ ਅੱਗੇ ਉਹਦੇ ਪੰਜਾਬੀ ਖਲੋਤਾ ਹੈ। ਤੇ ਪੰਜਾਬੀ ਜਦੋਂ ਕਿਸੇ ਨੂੰ ਇਹ ਗੱਲ ਕਹਿ ਦੇਵੇ ਨਾ ਕਿ ਜਿਹੜੀ ਗਾਲ ਤੂੰ ਮੈਨੂੰ ਹੁਣ ਕੱਢੀ ਆ, ਦੁਬਾਰਾ ਕੱਢ ਕੇ ਦਿਖਾ, ਤੈਨੂੰ ਮੈਂ ਫੇਰ ਦੱਸੂਗਾ। ਇੱਕ ਤਰ੍ਹਾਂ ਦੀ ਚੇਤਾਵਨੀ ਹੁੰਦੀ ਆ ਕਿ ਜਿਹੜੀ ਗਾਲ ਤੂੰ ਮੈਨੂੰ ਹੁਣ ਕੱਢੀ ਆ, ਜਿਹੜਾ ਤਾਨਾ ਤੂੰ ਮੈਨੂੰ ਹੁਣ ਮਾਰਿਆ, ਜਿਹੜੀ ਗੱਲ ਲਾ ਕੇ ਤੂੰ ਮੈਨੂੰ ਹੁਣ ਕਹੀ ਆ, ਉਹ ਦੁਬਾਰਾ ਕਹਿ ਕੇ ਦਿਖਾ ਜੇ ਕਿਸੇ ਮਰਦ ਦਾ ਜਣਿਆ। ਜੇ ਮਰਦ ਦਾ ਬੱਚਾ ਤਾਂ ਦੁਬਾਰਾ ਕਹਿ ਕੇ ਵਿਖਾ। ਹੰਕਾਰ ਦੇ ਰੱਤੇ ਹੋਏ ਨੇ, ਉਹਨੇ ਫਿਰ ਉਹ ਗੱਲ ਦੁਹਰਾ ਦਿੱਤੀ। ਕਹਿੰਦਾ, ਅਫਗਾਨਿਸਤਾਨ ਦੇ ਲੋਕ ਆਜ਼ਾਦੀ ਦੀ ਮੰਗ ਕਰਦੇ ਨੇ। Indian dogs also ask for the freedom. ਮੈਂ ਉਹਨਾਂ ਨੂੰ ਜਲਿਆਂ ਵਾਲਾ ਬਾਗ ਦਿੱਤਾ। ਸਰਕਾਰ ਮੈਨੂੰ ਆਗਿਆ ਦੇਵੇ, ਅਫਗਾਨਿਸਤਾਨ ਮੈਨੂੰ ਭੇਜੇ, ਮੈਂ ਅਫਗਾਨਿਸਤਾਨ ਦੇ ਕੱਲੇ ਕੱਲੇ ਪਿੰਡ ਨੂੰ, ਕੱਲੇ ਕੱਲੇ ਘਰ ਨੂੰ ਜਲਿਆਂ ਵਾਲਾ ਬਾਗ ਬਣਾ ਕੇ ਰੱਖ ਦਵਾਂਗਾ। ਪਾਪੀ ਨੇ ਆਖੀ ਇੰਨੀ ਗੱਲ, ਸਰਦਾਰ ਊਧਮ ਸਿੰਘ ਨੇ ਲਿਆਤੀ ਗੈਰਤ ਦੀ ਤਿਉੜੀ, ਗੈਰਤ ਦੀ ਲਾਲੀ ਅੱਖਾਂ ਵਿੱਚ ਲਿਆ ਕੇ ਕਹਿੰਦਾ, "You bastard, shut up your mouth." ਕਹਿ ਕੇ ਇੰਨੀ ਗੱਲ, ਠਹਿਰ ਜਾ ਮੇਰੇ ਦੇਸ਼ ਦਾ ਵੈਰੀਆ, ਭੱਜ ਕੇ ਜਾਂਦਾ ਕਿੱਥੇ ਆ? ਤੇ ਕੱਢ ਕੇ ਬੰਦਾ ਮਾਰਨਾ ਵਾ ਕਹਿੰਦੇ ਗੋਲੀਆਂ ਮਾਰ ਕੇ ਗੋਰੇ ਪਾਪੀ ਨੂੰ ਠੰਡਾ ਕਰਤਾ। ਕੈਸੇ?
ਜਦੋਂ ਬੋਲਿਆ ਜ਼ਾਲਮ ਉਡਵਾਰ ਸੀ। ਸ਼ੇਰ ਪੰਜਾਬੀਆ। ਜਦੋਂ ਬੋਲਿਆ ਜ਼ਾਲਮ ਉਡਵਾਰ ਸੀ। ਜਦੋਂ ਬੋਲਿਆ ਜ਼ਾਲਮ ਉਡਵਾਰ ਸੀ। ਸੂਰਮਾ ਗੁੱਸੇ ਵਿੱਚ ਵਾਲੇ।